ਫਗਵਾੜਾ ਦੇ ਪਿੰਡ ਭਾਖੜੀਆਣਾ ਵਿਖੇ ਕੁਝ ਵਿਅਕਤੀਆਂ ਵੱਲੋਂ ਮਨਰੇਗਾ ਵਿੱਚ ਘਰ ਬੈਠ ਕੇ ਦਿਹਾੜੀਆਂ ਪਵਾ ਕੇ ਪੈਸੇ ਦਿੱਤੇ ਗਏ ਹਨ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਕੋਲੋਂ ਕੀਤੀ ਉੱਚ ਕਾਰਵਾਈ ਕਰਨ ਦੀ ਮੰਗ। NDTV Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਜੋਬ ਕਾਰਡ ਸਾਰੇ ਅਫਸਰਾਂ ਨੂੰ ਦੇ ਦਿੱਤੇ ਗਏ ਆ। ਉਹਦੇ ਸੰਬੰਧ 'ਚ ਆਪਾਂ ਅੱਜ ਇਕੱਠੇ ਹੋਏ ਆ ਵੀ ਆਪਾਂ ਸਾਰੇ ਪਿੰਡ ਵਾਲੇ ਕੱਲ ਨੂੰ ਬੇਸ਼ੱਕ ਉਹ ਮੀਡੀਆ ਦੇ ਵਿੱਚ ਆ ਕੇ ਉਹ ਬੰਦੇ ਕਹਿ ਦੇਣ ਵੀ ਅਸੀਂ ਨਰੇਗਾ 'ਚ ਕੰਮ ਕੀਤਾ, ਤੇ ਪਿੰਡ ਵਾਲੇ ਸਾਬਤ ਕਰਨਗੇ ਵੀ ਇਹਨਾਂ ਬੰਦਿਆਂ ਨੇ ਨਰੇਗਾ 'ਚ ਕੰਮ ਕੀਤਾ।
ਆਪਣਾ
ਸੇਵਾ ਸਿੰਘ ਕੰਗ।
ਤੇ ਸਰ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਭਾਖੜੀਆਣਾ।
ਹਾਂਜੀ, ਕੀ ਮਾਮਲਾ ਕੀ ਸਰ?
ਸਾਬਕਾ ਮੈਂਬਰ ਪੰਚਾਇਤ ਦਾਸਾ ਰਿਹਾ ਮੈਂ। ਇਹ ਮੈਂ ਤਾਂ ਸ਼ਾਬਾਸ਼ ਦਊਂਗਾ ਜਿਹਨਾਂ ਬੰਦਿਆਂ ਨੇ ਐਪਲੀਕੇਸ਼ਨ ਪਾ ਕੇ ਜਿਹੜਾ ਝੂਠ ਮੂਹਰੇ ਲਿਆਂਦਾ, ਤੇ ਹੁਣ ਪਤਾ ਲੱਗੂਗਾ ਸੱਚ ਕੀ ਆ ਤੇ ਝੂਠ ਕੀ ਆ। ਇਹ ਜਿਹੜੇ ਬਹੁਤ ਗਰੀਬ ਆਪਣੇ ਆਪ ਨੂੰ ਬਣੇ ਫਿਰਦੇ ਆ, 2-2 ਕਰੋੜ ਦੀਆਂ ਕੋਠੀਆਂ, 2.5-2.5 ਲੱਖ ਦੇ ਸੋਫੇ ਤੇ 250-250 ਦੀ ਦਿਹਾੜੀ ਗਰੀਬਾਂ ਦੀ ਛੱਡਦੇ ਨਹੀਂ। ਹਰਵਿੰਦਰ ਸਿੰਘ ਘੋਨਾ ਵਗੈਰਾ ਆ, ਜਿਹੜਾ ਤਰਲੋਚਨ ਲੰਬੜਿਆ, ਸਾਡੇ ਲਵਾਏ ਹੋਏ ਨਲਕੇ ਗਰੀਬਾਂ ਵਾਸਤੇ ਉਹ ਪੱਟ ਕੇ ਆਪਣੇ ਘਰ ਲੈ ਗਏ ਆ। ਆਰਟੀਆਈਆਂ ਪਾਈਆਂ ਆ, ਉਹ ਵੀ ਆਉਣ ਵਾਲੇ ਆ।
ਤੇ ਇਸੇ ਪਿੰਡ ਦੇ ਆ ਜੀ ਇਹ?
ਤੇ ਇਸੇ ਪਿੰਡ ਦੇ ਆ ਜੀ, ਇਸੇ ਪਿੰਡ ਦੇ। ਜੋ ਸ਼ਰੇਆਮ ਧੱਕਾ ਪੋਲੀਟੀਕਲ ਵਿੱਚ ਉਹਨਾਂ ਦੇ ਹੱਥ ਪੈਂਦੇ ਆ, ਉਸ ਕਰਕੇ ਕੋਈ ਸੁਣਵਾਈ ਨਹੀਂ ਕਰ ਰਿਹਾ।
ਕੋਈ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ ਸਰ?
ਆ 2019 ਦੀਆਂ ਐਪਲੀਕੇਸ਼ਨਾਂ ਚੱਲ ਰਹੀਆਂ, ਕਿਸੇ ਨੇ ਕੋਈ ਸੁਣੀ ਨਹੀਂ ਗੀ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਲਿਆਂਦਾ ਜੀ, ਲਿਆਂਦਾ। ਆਰਟੀਆਈਆਂ ਹੋਰ ਵੀ ਪਾਈਆਂ ਗਈਆਂ, ਉਹਦੇ ਵਿੱਚ ਸੱਚ ਤੇ ਝੂਠ ਦਾ ਸਾਹਮਣੇ ਨਿਤਾਰਾ ਹੋ ਜਾਊਗਾ।
ਦੇ ਤਹਿਤ ਇੱਕ ਸਾਡੇ ਕੋਲ ਬਹੁਤ ਇਨਸਾਫ ਦੇ ਬੰਦਾ ਜਿਹੜਾ ਗੁਰਜਿੰਦਰ ਸਿੰਘ ਸਨ of Gurdev Singh, ਉਹਦਾ ਨਾਂ ਵੀ ਇਹਨਾਂ ਨੇ ਪਾ ਕੇ ਪੰਚਾਇਤ ਨੇ ਉਹਦੇ ਨਾਂ ਤੇ ਪੈਸੇ ਵੀ ਚੱਕੇ ਹੋਏ ਸੀ ਔਰ ਉਹ ਗੁਰਜਿੰਦਰ ਸਿੰਘ ਨੇ ਸੱਚ ਬੋਲਿਆ ਔਰ ਦਫ਼ਤਰ ਦੇ ਵਿੱਚ ਜਾ ਕੇ ਕਪੂਰਥਲਾ ਆਪਣਾ ਐਫੀਡੇਵਿਟ ਵੀ ਦੇ ਕੇ ਆਇਆ ਔਰ ਦੱਸ ਕੇ ਵੀ ਆਇਆ ਕਿ ਮੈਨੂੰ ਬਿਨਾਂ ਦੱਸੇ ਨਹੀਂ, ਮੈਂ ਮਿੱਟੀ ਦਾ ਕੰਮ ਕਰਦਾ ਔਰ ਮੈਂ ਟਰੈਕਟਰ ਟਰਾਲੀ ਨਾਲ ਮਿੱਟੀ ਦਾ ਕੰਮ ਕਰਦਾ ਔਰ ਮੇਰੇ ਅਕਾਊਂਟ ਵਿੱਚ ਨਰੇਗਾ ਦੇ ਪੈਸੇ ਪਾ ਕੇ ਮੈਨੂੰ ਮਿੱਟੀ ਦੇ ਪੈਸੇ ਦਿੱਤੇ ਗਏ ਆ। ਉਹਦੇ 'ਚ ਨਹੀਂ ਧਾਂਦਲੀ ਕੀਤੀ ਔਰ ਉਸ ਮੁੰਡੇ ਨੇ ਬਿਲਕੁਲ ਸੱਚ ਬੋਲਿਆ। ਉਹ ਤੁਹਾਨੂੰ ਵੀਡੀਓ 'ਚ ਆਪਣਾ ਸੱਚ ਆਪ ਦੱਸੋ।
ਉਹ ਇਹੀ ਪਿੰਡ ਦੇ ਆ ਜੀ ਬੰਦੇ?
ਇਹ ਸੀ ਪਿੰਡ ਦੇ ਸਾਡੇ ਸਰਪੰਚ ਔਰ ਸਾਡੇ ਨੰਬਰਦਾਰ, ਉਹਨਾਂ ਨੇ ਹੀ ਜੋ ਇਹਨਾਂ ਤੋਂ ਕਰਵਾਇਆ। ਉਹ ਗੁਰਜਿੰਦਰ ਸਿੰਘ ਦੱਸਣਗੇ ਜਿਨ੍ਹਾਂ ਨੂੰ ਪੈਸੇ ਵਾਪਸ ਕੀਤੇ।
ਹਾਂ ਜੀ, ਆਪਣਾ?
ਹਾਂਜੀ ਸਰ, ਮੇਰਾ ਨਾਮ ਕੇਸ਼ਵ ਲਾਲ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ ਆਪਾਂ?
ਸਨ of Shri Gurmeet Ram.
ਕਿਹੜੇ ਪਿੰਡ ਤੋਂ?
ਭਾਖੜੀਆਣਾ ਪਿੰਡ, ਤਹਿਸੀਲ ਫਗਵਾੜਾ।
ਹਾਂ, ਅੱਜ ਇਕੱਠੇ ਹੋਏ ਸਵੇਰੇ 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 ਇਕੱਠੇ ਹੋਏ, ਕੀ ਮਾਮਲਾ ਕੀ ਸਾਰਾ ਯਾਰ?
ਪਹਿਲੀ ਗੱਲ ਤਾਂ ਸੀਗਾ ਜੀ, ਨਰੇਗਾ ਵਾਲਿਆਂ ਦੇ ਜਿਹੜਾ ਸੀਗਾ ਆਪਣੇ ਘਪਲਾ, ਇਹਨਾਂ ਨੇ ਆਪਣੇ ਬਹੁਤ ਜ਼ਿਆਦਾ ਘਪਲਾ ਕੀਤਾ ਉਹਦੇ ਬਾਰੇ। ਦੂਸਰਾ ਨੰਬਰ 2 ਸਬੰਧ ਆਪਣੇ ਮੇਰਾ ਖੁਦ ਆਪਣਾ ਸਾਡੀ ਜੱਦੀ ਜਾਇਦਾਦ ਬਜ਼ੁਰਗਾਂ ਦੀ, ਉੱਥੇ ਇਹਨਾਂ ਨੇ ਲੋਕਾਂ ਨੇ ਪਾਰਕ ਬਣਾਈ ਹੈ ਧੱਕੇ ਨਾਲ।
ਉੱਥੇ ਪਾਰਕ ਬਣਾਈ ਹੈ ਧੱਕੇ ਨਾਲ। ਮੈਂ ਜਦ ਕਿ ਅਸੀਂ ਇਹਨਾਂ ਨੂੰ ਦੱਸ ਦੇ ਰਿਹਾ ਵੀ ਆਹ ਇਹਦੀ ਫਰਦ ਆ, ਆਹ ਇਹਦੀ ਕੋਲ ਸਾਡੇ ਕੋਲ ਹੈਗਾ ਹਿਸਾਬ ਕਿਤਾਬ, ਵੀ ਤੁਸੀਂ ਆਪਣੇ ਦਿਓ, ਆਪਣੇ ਇਹ ਛੱਡ ਦਿਓ। ਕਹਿੰਦੇ ਨਹੀਂ ਜੀ, ਆਪਣੇ ਉਹਨੇ ਨਹੀਂ ਛੱਡਿਆ ਕੋਈ ਵੀ ਉੱਥੇ, ਉਹਨੇ ਪਾਰਕ ਬਣਾਈ ਹੈ ਧੱਕੇ ਨਾਲ, ਸਾਡੀ ਆਪਣੀ ਖੁਦ ਦੀ ਬਜ਼ੁਰਗਾਂ ਦੀ ਜਾਇਦਾਦ ਆ ਉਹ, ਤੇ ਉਹ ਉੱਥੇ ਉਹਨੇ ਪਾਰਕ ਬਣਾਈ ਆ। ਹਾਲਾਂਕਿ ਸਾਨੂੰ ਫਿਰ ਕੇਸ ਕਰਨਾ ਪਿਆ, ਕੇਸ ਅਸੀਂ ਜਿੱਤ ਲਿਆ। ਇਸ ਕਰਕੇ ਜਿਹੜਾ ਪਿੰਡ ਦੇ ਵਿੱਚ ਜਿਹੜਾ ਧੱਕਾ ਹੋ ਰਿਹਾ, ਉਹ ਅਸੀਂ ਆਪਣੇ ਬੰਦ ਕਰਨਾ ਚਾਹੁੰਦੇ ਹਾਂ। ਧੱਕਾ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ, ਜੋ ਵੀ ਧੱਕਾ ਕਿਸੇ ਵੀ ਕਿਸਮ ਦਾ ਧੱਕਾ। ਅੱਜ ਜਿਸ ਤਰ੍ਹਾਂ ਧੱਕਾ ਕਿ ਪਹਿਲੀ ਤਾਂ ਗੱਲ ਹੁਣ ਜਿੱਦਾਂ ਨਰੇਗਾ ਵਾਲਿਆਂ ਦੀ ਹੋ ਗਈ, ਦੂਸਰੀ ਗੱਲ ਇਹ ਹੈ ਕਿ ਸਾਡੀ ਆਪਣੀ ਜੱਦੀ ਜਾਇਦਾਦ ਹੀ ਖੋਹਣ ਲੱਗ ਪਏ ਤਾਂ ਫਿਰ ਰਹਿ ਕੀ ਗਿਆ। ਇਸ ਕਰਕੇ ਜਿਹੜਾ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ ਪ੍ਰੈਸ ਵਾਲੇ ਉਹ ਉੱਪਰ ਆਵਾਜ਼ ਲਿਜਾਣੀ ਚਾਹੀਦੀ ਆ ਵੀ ਜਿੰਨਾ ਚਿਰ ਆਪਣੇ ਕੋਈ ਵੀ ਆਪਣੇ ਗਲਤ ਚੱਲਦਾ, ਉਹਨੂੰ ਰੋਕਣਾ ਚਾਹੀਦਾ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਭਾਖੜਿਆਂ ਦੇ ਵਿੱਚ ਤੁਸੀਂ ਸਵੇਰੇ ਇਕੱਠੇ ਹੋਏ ਆ?
ਅੱਜ ਸਾਡਾ ਪਿੰਡ ਨਗਰ ਭਾਖੜੀਆਣਾ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ, ਜਿਹਦੇ ਵਿੱਚ ਅੱਜ ਸਾਡੇ ਪਿੰਡ ਦਾ ਇਕੱਠ ਹੋਇਆ। ਪਿਛਲੇ ਦਿਨੀ ਜੋ ਸਾਡੇ ਪਿੰਡ ਦੇ ਵਿੱਚ ਚੱਲ ਰਹੀ ਨਰੇਗਾ ਸਕੀਮ ਤਹਿਤ ਕੁਛ ਵਿਅਕਤੀਆਂ ਨੇ ਆਪਣੇ ਗਲਤ ਨਾਮ ਪਵਾ ਕੇ ਔਰ ਗਲਤ ਪੈਸੇ ਪਵਾਈ ਗਏ। ਉਹ ਸਾਨੂੰ ਜੋ ਡਾਕੂਮੈਂਟ ਮਿਲੇ, ਅਸੀਂ ਉਹਦੇ ਆਧਾਰ 'ਤੇ ਅਸੀਂ ਅਫਸਰਾਂ ਦੇ ਨੋਟਿਸ 'ਚ ਲਿਆਂਦਾ ਔਰ ਲੋਕਪਾਲ ਨੂੰ ਸ਼ਿਕਾਇਤ ਕੀਤੀ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਸ਼ਿਕਾਇਤ ਕੀਤੀ ਹੋਈ ਆ।
ਕੋਈ ਸਰ ਲਿਖਤੀ ਰੂਪ ਕੀਤੀ ਸ਼ਿਕਾਇਤ?
ਔਰ ਸਾਡੇ ਹਾਂਜੀ, ਲਿਖਤੀ ਰੂਪ 'ਚ ਸ਼ਿਕਾਇਤ ਕੀਤੀ ਗਈ ਆ।
ਲਿਖਤੀ ਰੂਪ ਸ਼ਿਕਾਇਤ ਕੀਤੀ ਹੈ?
ਔਰ ਉਹ ਬੰਦਿਆਂ ਨੇ ਇੱਕ ਵੀ ਦਿਹਾੜੀ ਨਰੇਗਾ ਵਿੱਚ ਨਹੀਂ ਲਾਈ, ਨਾ ਉਹ ਨਰੇਗਾ ਕੰਮ ਕਰਨ ਵਾਲੇ ਤਕੜੇ ਘਰਾਂ ਦੇ ਬੰਦੇ ਆ, ਜਿਨ੍ਹਾਂ ਨੇ ਕਾਫੀ ਸਾਰੇ ਪੈਸੇ ਸਰਕਾਰ ਦੇ ਜਿਹੜੇ ਗਲਤ ਯੂਜ਼ ਕੀਤੇ ਆ। ਉਹਦੇ ਲਈ ਅਸੀਂ ਅਫਸਰਾਂ ਤੋਂ ਵੀ ਇਹ ਜਾਣਨਾ ਚਾਹੁੰਦੇ ਹਾਂ ਕਿ ਇਹਨਾਂ ਦੀ ਇਨਕੁਆਇਰੀ ਕਰਕੇ ਇਹਨਾਂ ਬੰਦਿਆਂ ਤੋਂ ਰਿਕਵਰੀ ਔਰ ਇਹਨਾਂ 'ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਪੈਸਾ ਨਰੇਗਾ ਦਾ ਇੱਕ ਬਹੁਤ ਮਜ਼ਦੂਰ ਗਰੀਬ ਲੋਕਾਂ ਲਈ ਸੈਂਟਰ ਸਰਕਾਰ ਭੇਜ ਰਹੀ ਆ ਔਰ ਪਿੰਡਾਂ ਦੇ ਵਿੱਚ ਬੜੇ ਵੱਡੇ ਗਬਨ ਹੋ ਰਹੇ ਆ। ਬਹੁਤ ਵੱਡੇ ਤੌਰ 'ਤੇ ਸਾਡੇ ਪਿੰਡ ਵਿੱਚ ਵੀ ਗਬਨ ਹੋਇਆ, ਉਹਨੂੰ ਸਾਫ਼ ਕੀਤਾ ਜਾਵੇ। ਔਰ ਜੇਕਰ ਉਹਨਾਂ ਬੰਦਿਆਂ ਦੀ ਜਿਨ੍ਹਾਂ ਦੀ ਸ਼ਿਕਾਇਤ ਕੀਤੀ ਗਈ ਹੈ, ਉਹ ਬੰਦੇ ਇੱਕ ਵਾਰੀ ਆ ਕੇ ਮੀਡੀਆ ਵਿੱਚ ਵੀ ਕਹਿ ਦੇਣ ਜਾਂ ਸਭਾ ਦੇ ਵਿੱਚ ਆ ਕੇ ਕਹਿ ਦੇਣ ਵੀ ਅਸੀਂ ਇੱਕ ਦਿਹਾੜੀ ਵੀ ਲਾਈ ਹੋਵੇ, ਤਾਂ ਅਸੀਂ ਉਹਨਾਂ ਤੋਂ ਸੌਰੀ ਮੰਗਾਂਗੇ, ਕਿਉਂਕਿ ਉਹਨਾਂ ਬੰਦਿਆਂ ਨੇ ਇੱਕ ਦਿਨ ਵੀ ਕੰਮ ਨਹੀਂ ਕੀਤਾ ਔਰ ਬਿਨਾਂ ਕੰਮ ਕੀਤੇ ਦੇ ਘਰ ਬੈਠਿਆਂ ਨੇ ਲੱਖਾਂ ਰੁਪਈਆ ਆਪਣੇ ਅਕਾਊਂਟਾਂ 'ਚ ਪਵਾ ਕੇ ਗਰੀਬਾਂ ਦਾ ਹੱਕ ਮਾਰਿਆ। ਕਿਉਂਕਿ ਇਹ ਗਰੀਬ ਪਬਲਿਕ ਜਿਹੜੀ ਸਾਡੀ, ਉਹਨਾਂ ਨੂੰ ਰੋਲ ਨਹੀਂ ਮਿਲਦਾ, ਉਹ ਬੰਦੇ ਰੋਲ ਤੋਂ ਵਾਂਝੇ ਰਹਿੰਦੇ ਆ, ਇਹ ਆਪਣੇ ਰੋਲ ਪਵਾ ਕੇ ਪੈਸੇ ਲੈ ਗਏ। ਇਸ ਲਈ ਇਹ ਸਾਰੇ ਸਾਡੇ ਪਿੰਡ ਦੀ ਮੰਗ ਸੀ ਵੀ ਤੁਸੀਂ ਮੋਹਰੇ ਹੋ ਕੇ ਸਾਰੇ ਜਣੇ ਇਹ ਗੱਲ ਚੱਕੋ। ਔਰ ਅੱਜ ਸਾਰਾ ਪਿੰਡ ਇਕੱਠਾ ਹੋਇਆ ਔਰ ਸਾਰੇ ਪਿੰਡ ਵਾਲੇ ਇਸ ਗੱਲ ਨਾਲ ਸਹਿਮਤ ਆ। ਜੋ ਇਨਸਾਫ ਹੈ, ਅਸੀਂ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ, ਕਿਸੇ ਦੇ ਨਾਲ ਸਾਡੀ ਕੋਈ ਰੰਜਿਸ਼ ਨਹੀਂ। ਜੋ ਸਰਕਾਰ ਦਾ ਪੈਸਾ ਆ, ਜਿਹਦਾ ਗਲਤ ਯੂਜ਼ ਕੀਤਾ ਗਿਆ, ਉਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਆ ਔਰ ਉਹਦਾ ਜੋ ਵੀ ਆ ਭਰਪਾਈ ਕਰਨੀ ਚਾਹੀਦੀ ਆ। ਅਸੀਂ ਇਸ ਲਈ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਔਰ ਮੁੱਖ ਮੰਤਰੀ ਸਾਹਿਬ ਤੋਂ ਵੀ।
ਸਰ, ਕੋਈ ਪ੍ਰੂਫ ਵਗੈਰਾ ਹੈ ਆਪਣੇ ਕੋਲ?
ਸਾਡੇ ਕੋਲ ਪ੍ਰੂਫ ਹੈਗੇ ਜੀ, ਉਹਨਾਂ ਦੇ ਜੌਬ ਕਾਰਡ, ਉਹਨਾਂ ਦੇ ਅਕਾਊਂਟ ਜਿਨ੍ਹਾਂ 'ਚ ਪੈਸੇ ਗਏ ਆ, ਅਸੀਂ ਸਾਰਾ ਨਾਲ ਲਾ ਕੇ ਦਿੱਤੇ ਹੋਏ ਆ ਸਰਕਾਰ ਨੂੰ ਵੀ ਔਰ ਅਸੀਂ ਅਫਸਰਾਂ ਦੇ ਨੋਟਿਸ ਸਾਰਾ ਕੁਝ ਲਿਆਂਦਾ ਹੋਇਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਸ਼ੁਭ ਨਾਮ ਗੁਰਜਿੰਦਰ ਸਿੰਘ, ਫਾਦਰ ਨੇਮ ਗੁਰਦੇਵ ਸਿੰਘ।
ਤੇ ਸਰ, ਅੱਜ ਭਾਖੜਿਆਂ ਦੇ ਵਿੱਚ ਤੁਸੀਂ ਇਕੱਠੇ ਹੋਏ ਆ, ਇਕੱਠ ਕੀਤਾ ਵਾ, ਕਿਸ ਮਾਮਲੇ ਨੂੰ ਲੈ ਕੇ ਇਕੱਠ ਹੋਇਆ?
ਇਹ ਜੀ ਮੈਂ ਨਾ ਭਰਤੀ ਦਾ ਕੰਮ ਕਰਦਾ, ਜਦ ਕਿ ਮੇਰੇ ਫਾਦਰ ਸਾਹਿਬ ਵੀ ਮਿੱਟੀ ਪਾਉਂਦੇ ਆ, ਤੇ ਮੈਂ ਭਰਤੀ ਦਾ ਕੰਮ ਕੀਤਾ ਸਕੂਲੇ, ਇੱਕ ਛੱਪੜ ਪੱਟਿਆ, ਇੱਧਰ ਸ਼ਮਸ਼ਾਨ ਘਾਟ 'ਚ ਵੀ ਉਹ ਕੂੜਾਦਾਨ ਬਣਾਇਆ ਜਿੱਥੇ, ਉੱਥੇ ਵੀ ਭਰਤੀ ਪਾਈ ਆ। ਤੇ ਮੈਨੂੰ ਤਰਲੋਚਨ ਸਿੰਘ ਲੰਬੜਦਾਰ ਕਹਿੰਦਾ ਵੀ ਆਪਣਾ ਬੈਂਕ ਅਕਾਊਂਟ ਦੀ ਕਾਪੀ ਤਾਂ ਆਧਾਰ ਕਾਰਡ ਦੀ ਕਾਪੀ ਤਾਂ ਆਪਣੇ ਵਾਈਫ ਦੀ ਵੀ ਦਿਓ, ਵੀ ਤੁਹਾਡੇ ਕੰਮ ਕੀਤੇ ਦੇ ਪੈਸੇ ਤੇਰੇ ਅਕਾਊਂਟ 'ਚ ਆਉਣੇ ਆ। ਤੇ ਮੈਂ ਇਹਨਾਂ ਨੂੰ ਦੇ ਤਾ ਜੀ ਆਪਣਾ ਅਕਾਊਂਟ ਨੰਬਰ, ਜੋ ਵੀ ਆਧਾਰ ਕਾਰਡ ਦੀ ਕਾਪੀ ਵਗੈਰਾ। ਤੇ ਮੈਨੂੰ ਨਹੀਂ ਪਤਾ ਇਹ ਨਹੀਂ ਮੇਰੇ ਨਾਲ ਕੀ ਕੀਤਾ ਕੀ ਨਹੀਂ ਕੀਤਾ। ਨਾਲ ਜੰਗ ਬਹਾਦਰ ਸਿੰਘ ਸਰਪੰਚ, ਇਹਨਾਂ ਨੇ ਰਲ ਕੇ ਮੇਰਾ ਜੋਬ ਕਾਰਡ ਬਣਾਤਾ ਜੀ। ਮੈਨੂੰ ਕੋਈ ਪਤਾ ਨਹੀਂ। ਮੈਨੂੰ ਹੁਣ ਲੋਕਪਾਲ ਵੱਲੋਂ ਨੋਟਿਸ ਆਇਆ ਸਮਨਿੰਗ, ਉਸ ਦੇ ਵਿੱਚ ਪਤਾ ਲੱਗਾ ਵੀ ਮੇਰਾ ਜੋਬ ਕਾਰਡ ਬਣਾਇਆ ਨਰੇਗਾ ਦੇ ਵਿੱਚ, ਜਦ ਕਿ ਜਿਹੜੇ ਪੈਸੇ ਮੇਰੇ ਅਕਾਊਂਟ 'ਚ ਆਏ ਸੀਗੇ ਉਹਦੇ ਵਿੱਚੋਂ ਇਹਨੇ ਕੁਛ ਪੈਸੇ ਮੈਨੂੰ ਕੰਮ ਦੇ ਦਿੱਤੇ ਆ, ਕੁਛ ਪੈਸੇ ਲੰਬੜਦਾਰ ਤਰਲੋਚਨ ਸਿੰਘ ਤੇ ਜੰਗ ਬਹਾਦਰ ਸਿੰਘ ਸਰਪੰਚ ਨੇ ਹੱਥੀਂ ਮੇਰੇ ਤੋਂ ਲਏ ਆ। ਤੇ ਉਹ ਬਾਅਦ 'ਚ ਮੈਨੂੰ ਪਤਾ ਲੱਗਾ ਵੀ ਜਿਹੜਾ ਮੇਰਾ ਜੋਬ ਕਾਰਡ ਬਣਾਇਆ ਉਹ ਐਸਸੀ ਦਾ ਬਣਾਇਆ ਗਿਆ ਆ, ਜਿਸ ਬਾਰੇ ਮੈਨੂੰ ਕੋਈ ਪਤਾ ਵੀ ਨਹੀਂ ਗਾ। ਮੈਂ ਜਰਨਲ ਜਾਤੀ ਨਾਲ ਸੰਬੰਧ ਰੱਖਦਾ ਆ। ਤੇ ਉਸ ਬਾਰੇ ਮੈਂ ਲੋਕਪਾਲ ਸਾਹਿਬ ਨੂੰ ਆਪਣਾ ਜੋ ਵੀ ਐਫੀਡੇਵਿਟ ਵਗੈਰਾ ਦੇਤਾ ਸਪਸ਼ਟੀਕਰਨ। ਤੇ ਨਾ ਮੈਂ ਕੋਈ ਨਰੇਗਾ 'ਚ ਦਿਹਾੜੀ ਕੀਤੀ ਆ ਜੀ। ਮੈਨੂੰ ਤਾਂ ਇਹਨੀ ਗੁੰਮਰਾਹ ਕਰਕੇ ਲੰਬੜਦਾਰ ਨੇ ਤੇ ਜੰਗ ਬਹਾਦਰ ਸਿੰਘ ਸਰਪੰਚ ਨੇ ਮੇਰਾ ਜੋਬ ਕਾਰਡ ਬਣਾਇਆ। ਇਹਨਾਂ ਚੀਜ਼ਾਂ ਬਾਰੇ ਮੈਨੂੰ ਕੋਈ ਪਤਾ ਨਹੀਂ, ਨਾ ਮੇਰੇ ਕੋਲ ਕੋਈ ਜੋਬ ਕਾਰਡ ਵਾ। ਇਹ ਤਾਂ ਮੈਨੂੰ ਲੋਕਪਾਲ ਸਾਹਿਬ ਦੇ ਦਫ਼ਤਰ ਤੋਂ ਪਤਾ ਲੱਗਾ ਜੀ।
ਤੇ ਟੋਟਲ ਅਮਾਉਂਟ ਕਿੰਨੀ ਸੀ ਆਪਣੀ?
ਅਮਾਉਂਟ ਸਰ ਉਹ ਕੁਛ ਇਹ ਮੇਰਾ ਇੱਥੇ ਜਿਹੜਾ ਕੰਮ ਕੀਤਾ ਇੱਕ ਤਾਂ ਬਣਿਆ 97,500 ਰੁਪਈਆ ਜੀ। ਹਾਂਜੀ, ਮਿੱਟੀ ਦਾ ਕੰਮ ਕਰਦਾ ਮੈਂ। ਤੇ ਇੱਕ ਮੈਂ ਇੱਥੇ ਸਕੂਲੇ ਛੱਪੜ ਪੱਟਿਆ ਆ, ਉਸ ਦਾ ਹੁਣ ਕੋਈ ਮੈਨੂੰ ਖਿਆਲ ਨੀਗਾ, ਉਹ ਜਾਣੀ ਕਿ ਉਹ ਵੀ ਲੱਖ ਕੁ ਦੇ ਲਗਭਗ ਕੰਮ ਕੀਤਾ ਆ ਜੀ ਮੈਂ। ਤੇ ਇਹਨਾਂ ਨੇ ਫਿਰ ਮੇਰੇ ਨਾਲ ਜੰਗ ਬਹਾਦਰ ਸਰਪੰਚ ਦੀ ਕੋਠੀ ਬਹਿ ਕੇ ਤਰਲੋਚਨ ਸਿੰਘ ਲੰਬੜਦਾਰ ਤੇ ਹਰਵਿੰਦਰ ਸਿੰਘ ਸਨ of Lachhman Singh ਤੇ ਇਹਨਾਂ ਨੇ ਮੇਰੇ ਨਾਲ ਬਹਿ ਕੇ ਜੰਗ ਬਹਾਦਰ ਦੀ ਕੋਠੀ ਹਿਸਾਬ ਕਿਤਾਬ ਕੀਤਾ, ਜਿਸ ਦੇ ਵਿੱਚ ਮੇਰਾ 10,000 ਰੁਪਈਆ ਨਿਕਲਿਆ।
Ghona.
10,000 ਰੁਪਈਆ ਕਰਕੇ ਮੇਰੇ ਨਾਲ ਹਿਸਾਬ ਕਿਤਾਬ ਸਾਰਾ ਕਲੀਅਰ ਕਰਕੇ ਮੈਨੂੰ ਇਹਨੇ ਇੱਕ ਚੈੱਕ ਦੇਤਾ ਜੀ। ਚੈੱਕ ਮੈਂ ਜਦੋਂ ਜਾ ਕੇ ਬੈਂਕ ਦੇ ਵਿੱਚ ਲਾਇਆ ਤਾਂ ਇਹ ਚੈੱਕ ਬਾਉਂਸ ਹੋ ਗਿਆ ਜੀ।
ਚੈੱਕ ਕਿੰਨੇ ਦਾ ਸਰ ਇਹ?
ਚੈੱਕ ਇਹਨੇ ਮੈਨੂੰ 3300 ਦਾ ਦਿੱਤਾ, ਬਾਕੀ ਕਹਿੰਦੇ ਤੈਨਾਂ ਬਾਅਦ ਚ ਦੋ ਵਾਰੀ ਕਰਕੇ ਹੋਰ ਦੇ ਦੇਵਾਂਗੇ। ਤੇ ਇਹ ਮੈਨੂੰ ਇਹਨੇ ਚੈੱਕ ਦਿੱਤਾ, ਚੈੱਕ ਬਾਉਂਸ ਹੋ ਗਿਆ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਵੀ ਮੈਨੂੰ ਪੈਸੇ ਮੈਨੂੰ ਦੇ ਦਿਓ, ਤੇ ਇਹ ਮੈਨੂੰ ਪਹਿਲਾਂ ਕੋਈ ਨਹੀਂ ਕਰਦੇ ਆ ਦਿਹਾੜੀ ਰੋਕ, ਦੋ ਦਿਹਾੜੀ ਰੋਕ। ਬਾਅਦ ਚ ਮੈਨੂੰ ਇਹਨਾਂ ਦੀ ਵਰਡਿੰਗ ਫੋਨ ਤੇ ਆ ਗਈ, ਜਿਹਦੀ ਰਿਕਾਰਡਿੰਗਾਂ ਪਈਆਂ। ਮੈਨੂੰ ਕਹਿੰਦੇ ਜੋ ਕਰਨਾ ਕਰ ਲਾ, ਅਸੀਂ ਨਹੀਂ ਕੁਛ ਵੀ ਦੇਣਾ।
ਆ ਇੰਨੇ ਮੇਰੇ ਨਾਲ ਗੁੰਮਰਾਹ ਕੀਤਾ ਮੈਨੂੰ। ਇਸ ਦੇ ਵਿੱਚ ਸਾਡਾ ਕੋਈ ਰੋਲ ਨਹੀਂਗਾ, ਨਾ ਅਸੀਂ ਨਰੇਗਾ 'ਚ, ਅਸੀਂ ਕੀ ਕਿਸੇ ਨੇ ਵੀ ਨਹੀਂ ਕੀਤਾ ਜੀ। ਜਿੰਨੇ ਬੰਦੇ ਰੋਲ ਦੇ ਵਿੱਚ ਆ, ਕਿਸੇ ਨੇ ਕੋਈ ਕੰਮ ਨਹੀਂ ਕੀਤਾ ਤੇ ਇਹ ਕੁਛ ਇਹ ਬੰਦੇ ਨਹੀਂ, ਕੁਛ ਹੋਰ ਬੰਦੇ ਵੀ ਹੈਗੇ ਆ ਜੀ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ ਲੈ ਕੇ?
ਹਾਂਜੀ, ਪ੍ਰਸ਼ਾਸਨ, ਅਸੀਂ ਲੋਕਪਾਲ ਸਾਹਿਬ ਨੂੰ ਆਪਣਾ ਨੋਟਿਸ ਦੇ ਤਾ ਆ ਜੀ, ਜੋ ਵੀ ਆ ਪੱਖ ਰੱਖਤਾ ਉਹਨਾਂ ਦੇ ਸਾਹਮਣੇ।
ਨਾ ਜੀ ਆਪਣਾ?
ਮੇਰਾ ਨਾਮ ਵਿੱਕੀ ਭਾਖੜੀਆਣਾ ਜੀ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ ਜੀ।
ਸਰ, ਕੀ ਮਾਮਲਾ ਕੀ ਅੱਜ ਸਵੇਰੇ ਇਕੱਠੇ ਹੋਏ ਆ ਆਪਣਾ?
ਇਹ ਜੀ ਪਿਛਲੇ ਦਿਨੀ ਨਾ ਅਸੀਂ ਸਮੂਹ ਨਗਰ ਵਾਸੀਆਂ ਨੇ ਇਹ ਐਪਲੀਕੇਸ਼ਨ ਦਿੱਤੀ ਸੀਗੀ ਜੀ, ਸ਼ਿਕਾਇਤ ਕੀਤੀ ਸੀਗੀ ਮਨਰੇਗਾ ਦੇ ਵਿੱਚ ਫਰਜ਼ੀ ਦਿਹਾੜੀਆਂ ਲਗਵਾ ਕੇ ਪੈਸੇ ਪਵਾਉਣ ਦੇ ਸੰਬੰਧ ਦੇ ਵਿੱਚ ਜੀ। ਤੇ ਇਹਨਾਂ ਦੇ ਵਿੱਚ ਜੀ ਥੋੜੀ ਕਾਰਵਾਈ ਹੋਈ ਆ, ਸਾਰਾ ਹੋ ਰਿਹਾ ਸਰਕਾਰ ਵੱਲੋਂ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਪਾਈ ਸੀਗੀ ਇਹੀ, ਤੇ ਲੋਕਪਾਲ ਸਾਹਿਬ ਕਪੂਰਥਲਾ ਨੂੰ ਵੀ ਪਾਈ ਸੀ ਲੈਟਰ, ਤੇ ਉਹਦੇ ਸੰਬੰਧ ਵਿੱਚ ਕਾਰਵਾਈ ਹੋਈ। ਸਾਨੂੰ ਸੂਤਰਾਂ ਤੋਂ ਪਤਾ ਲੱਗਾ ਵੀ ਕੁਝ ਬੰਦੇ ਪਿੰਡੋਂ ਹੀ ਪਤਾ ਲੱਗਾ ਵੀ ਰਿਕਵਰੀ ਵੀ ਦੇ ਆਏ ਆ ਕੁਝ ਬੰਦੇ ਇਹਨਾਂ ਦੇ। ਤਾਂ ਇੱਥੇ ਗੁਰਜਿੰਦਰ ਸਿੰਘ ਸਨ of Gurdev Singh, ਉਹਨੇ ਸੱਚਾਈ ਤੇ ਖੜ੍ਹਦਿਆਂ ਉਹਨੇ ਵੀ ਇਹ ਸੱਚ ਬਿਆਨ ਕੀਤਾ ਆ ਲੋਕਪਾਲ ਸਾਹਿਬ ਦੇ ਜਾ ਕੇ ਵੀ ਮੈਨੂੰ ਇਹਨਾਂ ਗੱਲਾਂ ਦਾ ਕੋਈ ਨਹੀਂ ਪਤਾ, ਜੋ ਵੀ ਮੇਰੇ ਤੋਂ ਕਰਾਇਆ ਤਰਲੋਚਨ ਸਿੰਘ ਲੰਬੜਦਾਰ ਤੇ ਜੰਗ ਬਹਾਦਰ ਸਿੰਘ ਸਰਪੰਚ ਨੇ ਫਰਜ਼ੀ ਜੌਬ ਕਾਰਡ ਬਣਵਾ ਕੇ ਤਾਂ ਜਿਹੜੇ ਪੈਸੇ ਪਵਾਏ ਆ। ਤੇ ਸਾਡੀ ਇਹ ਬੇਨਤੀ ਹੈ ਜੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਕਿ ਇਹ ਜਿੰਨੇ ਵੀ ਬੰਦਿਆਂ ਨੇ ਜੌਬ ਕਾਰਡ ਫਰਜ਼ੀ ਬਣਾਏ ਆ, ਉਹਨਾਂ ਦੀ ਰਿਕਵਰੀ ਪਵਾਈ ਜਾਵੇ ਤੇ ਇਹ ਜਿਹੜਾ ਹੈਗਾ ਆ ਇਹਦਾ ਪਰਦਾਫਾਸ਼ ਕਰਕੇ ਜੋ ਬਣਦੀ ਕਾਰਵਾਈ ਆ, ਮਿਸਾਲੀ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੇ ਆਲੇ ਦੁਆਲੇ ਦੇ 25-30 ਪਿੰਡ ਆ ਉਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਨਾ ਇਹਦਾ ਸੁਧਾਰ ਆ ਜਾਵੇ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ ਸਾਰਾ?
ਹਾਂਜੀ ਜੀ, ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ। ਅਸੀਂ ਐਪਲੀਕੇਸ਼ਨ ਨਗਰ ਵਾਸੀਆਂ ਵੱਲੋਂ ਦੇ ਕੇ ਆਏ ਹਾਂ ਜੀ, ਸਾਰੇ ਅਸੀਂ ਪੇਸ਼ ਹੋ ਕੇ ਐਪਲੀਕੇਸ਼ਨ ਦਿੱਤੀ ਹੈ ਜੀ। ਤੇ ਪਿਛਲੇ ਦਿਨੀ ਅਸੀਂ ਤੁਹਾਡੇ ਮੀਡੀਆ ਦੇ ਵਿੱਚ ਤੁਹਾਡੇ ਥਰੂ ਵੀ ਦੱਸਿਆ ਸੀਗਾ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜੀ, ਜਿਹੜਾ ਤੁਸੀਂ ਸਾਡੀ ਆਵਾਜ਼ ਨੂੰ ਇੱਦਾਂ ਬੁਲੰਦ ਕੀਤਾ ਤੇ ਪ੍ਰੈਸ ਨੇ ਸਾਨੂੰ ਬੜਾ ਸਹਾਰਾ ਦਿੱਤਾ ਜੀ। ਪ੍ਰੈਸ ਦੇ ਨਾਲ ਸਾਡੀ ਗੱਲਬਾਤ ਜਿਹੜੀ ਆ ਉੱਚੇ ਪੱਧਰ ਤੇ ਚੱਲ ਗਈ ਤੇ ਸਾਨੂੰ ਹੁਣ ਪੂਰੀ ਉਮੀਦ ਆ ਕਿ ਸਾਨੂੰ ਇਨਸਾਫ ਮਿਲੂਗਾ ਜੀ।